ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮਿਲੀ ਜਾਣਕਾਰੀ ਦੇ ਮਤਾਬਕ ਬਟਾਲਾ ਦੀ ਕਾਦੀਆ ਚੁੰਗੀ ਤੇਸ ਦਿੱਤ ਪ੍ਰੀਤ ਮੈਡੀਕਲ ਸਟੋਰ ਨਾਂ ਦੀ ਦੁਕਾਨ ਤੇ ਦੇਰ ਸ਼ਾਮ ਮੋਟਰਸਾਈਕਲ ਤੇ ਆਏ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ ਗਨੀਮਤ ਇਹ ਰਹੀ ਕਿ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸ ਮੌਕੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਜਿੰਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਫਿਲਹਾਲ ਇਸ ਸਾਰੀ ਘਟਨਾ ਦੀ ਇੱਕ ਸਿੱਧੀ ਵੀਡੀਓ ਸਾਹਮਣੇ ਆਈ ਹੈ ਜਣੀ ਤੁਹਾਡੀ ਸਕਰੀਨ ਤੇ ਤੁਹਾਨੂੰ ਵਖਾਣਦਾ ਰਿਹਾ ਇਸ ਸੰਬੰਧੀ ਪ੍ਰੀਤ ਮੈਡੀਕਲ ਸਟੋਰ ਦੇ ਮਾਲਕ ਦਾ ਕੀ ਕਹਣਾ ਹੈ ਆਓ ਸੁਣਦੇ ਹਾਂ ਉਹਨਾਂ ਦੀ ਜਬਾਨੀ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਪੱਤਰਕਾਰ ਨਰਿੰਦਰ ਕੌਰ ਪਰਿਵਾਲ ਅਤੇ ਰਿੰਕੂ ਰਾਜਾ ਦੀ ਬਟਾਲਾ ਤੋਂ ਇੱਕ ਖਾਸ ਰਿਪੋਰਟ ਮੈਂ ਨਕਲਾਂਸਿੰਗ ਪ੍ਰੀਤ ਮੈਡੀਕਲ ਸਟੋਰ ਤੋਂ ਬੋਲਣ ਦੇ ਆ ਦੋ ਬੰਦੇ ਆਏ ਆ ਮੁੰਡੇ ਤੋਂ ਉਹਨਾਂ ਗੋਲੀ ਚ ਲਈ ਐ ਤੇ ਦੋ ਰਾਉਂਡ ਫਾਇਰ ਕੀਤੇ ਤੇ ਫਿਰ ਚੱਲ ਗਏ ਸਿੱਧੇ ਰੋਂਗ ਸਾਈਡ ਹੀ ਆਏ ਸਿੱਧੇ ਹੀ ਕੀਤੇ ਜਾਣੇ ਕੋਈ ਨਹੀਂ ਨਿਕਲੇ ਨਹੀਂ ਨਹੀਂ ਕੋਈ ਘੋਸ਼ੂ ਨਹੀਂ ਮੈਂ ਮੈਂ ਇੱਧਰ ਬੈਠਾ ਉਹ ਭਤੀਜਾ ਉਧਰ ਬੈਠਾ ਤੇ ਬਸ ਆਪਾਂ ਉਹ ਕੰਮ ਨਹੀਂ ਕਰਨ ਉਹ ਆਪਣਾ ਕੰਮ ਕਰਨੇ ਮੈਂ ਆਪਣਾ ਇੱਧਰ ਕਰਨ ਤੇ ਸਸ 10 ਮਿੰਟ ਪਹਿਲਾਂ ਪਤਾ ਲੱਗਾ ਜੀ ਸਾਨੂੰ ਵੀ ਪ੍ਰੀਥ ਮੈਡੀਕਲ ਸਟੋਰ ਦੇ ਬਾਹਰ-ਬਾਰ ਜਿਲੰਦਰ ਰੋਡ ਤੋਂ ਕੋ ਮੋਟਰਸਾਈਕਲ ਦੇ ਮੁੰਡੇ ਆ ਰਹੇ ਸੀ ਉਹਨਾਂ ਫਾਇਰ ਕੀਤੇ ਅਸੀਂ ਦੇਖ ਰਹੇ ਹਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੈਮਰੇ ਚੈੱਕ ਕਰਦੇ ਹਾਂ ਜਲਦੀ ਤੋਂ ਜਲਦੀ ਇਹ ਟੈਨ ਨੂੰ ਕਰ ਲਾਂਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਨਹੀਂ ਅਰੇ ਜੀ ਜੀ ਚੈੱਕ ਕਰਦੇ